ਪੰਜਾਬ ਪੁਲਿਸ ਨੂੰ ਕਹਿਣਾ ਵੀ ਤੁਹਾਨੂੰ ਇਹ ਚੇਤੇ ਰੱਖਣਾ ਪੈਣਾ, ਉਹ ਮਿਲਟਰੀ ਦਾ ਬੰਦਾ ਤੁਸੀਂ ਕੁੱਟਿਆ। ਸੋ ਹੁਣ ਚਾਹੇ ਨਾਨਕ ਸਿੰਘ ਆ, ਚਾਹੇ ਚਾਰ ਪੁਲਿਸ ਆਫੀਸਰ ਆ, ਮਿਲਟਰੀ ਨੇ ਉਹਨਾਂ ਨੇ ਤੁਹਾਨੂੰ ਗੋਡਿਆਂ ਥੱਲੇ ਲੈ ਲੈਣਾ। ਹੁਣ ਤੁਹਾਨੂੰ ਪਤਾ ਲੱਗੇਗਾ ਆਪਣੇ ਤੋਂ ਤਕੜੇ ਨੂੰ ਹੱਥ ਪਾਉਣਾ ਕੀ ਹੁੰਦਾ। ਅਸੀਂ ਗੁਲਾਮ ਲੋਕ, ਪੰਜਾਬ ਸਰਕਾਰ ਦੇ ਗੁਲਾਮ ਆ, ਪੰਜਾਬ ਪੁਲਿਸ ਦੇ ਗੁਲਾਮ, ਪਰ ਪੰਜਾਬ ਪੁਲਿਸ ਇੰਡੀਅਨ ਸਟੇਟ ਦੀ ਗੁਲਾਮ। ਹੁਣ ਉਹਨਾਂ ਨੂੰ ਹੱਥ ਪਾਇਆ ਤੇ ਉਹ ਦੱਸਣਗੇ ਇਹਨਾਂ ਦੀ ਜਿਹੜੀ ਹੈਸੀਅਤ ਆ ਨਾ, ਉਹ ਦੱਸਣਗੇ ਵੀ ਤੁਹਾਡੀ ਹੈਸੀਅਤ ਕੀ ਹੈ। ਭਗਵੰਤ ਮਾਨ ਦੀ ਕੰਡੀ ਕਿਹੜਾ ਨਾ ਦੱਬ ਲੈ ਮਿਲਟਰੀ ਆ ਕੇ। ਇਹ ਤਾਂ ਮੈਂ ਤਾਂ ਕਹਿਣਾ ਵੀ ਦੇਖਿਆ ਜਾਵੇ ਤਾਂ ਨਾਨਕ ਸਿੰਘ ਦੀ ਵੀ ਨਾ ਜਿਹੜੀ ਹੈ ਪੋਸਟ ਜਾ ਸਕਦੀ ਹੈ ਜੇ ਮਿਲਟਰੀ ਆਪਣੇ ਆਏ ਤੇ ਆ ਜਾਏ। ਤੁਸੀਂ ਫੇਲ ਹੋ ਆਮ ਆਦਮੀ ਵਾਲੇ, ਫੇਲ ਸਰਕਾਰ, ਫੇਲ ਤੁਹਾਡੀ ਸਾਰੀ ਵਿਵਸਥਾ ਗਈ। ਕਿੰਨੇ ਲੋਕਾਂ ਨੂੰ ਕੁੱਟਦੇ ਆ ਰੋਜ਼, ਕਿੰਨੀਆਂ ਕੁ ਕਾਰਵਾਈਆਂ ਹੁੰਦੀਆਂ, ਕਿੰਨੇ ਕੁ ਪੁਲਿਸ ਵਾਲੇ ਸਸਪੈਂਡ ਹੁੰਦੇ ਆ। ਲੱਤ 'ਚ ਗੋਲੀ ਮਾਰਨ ਦਾ, ਗੈਂਗਵਾਰ ਦਿਖਾ ਕੇ ਮਾਰਨ ਦਾ ਸੌਖਾ ਮਾਰਨਾ ਸਾਨੂੰ। ਕਦੇ ਸਾਨੂੰ ਮਾਰੋ ਅੱਤਵਾਦੀ ਕਹਿ ਕੇ, ਗੈਂਗਸਟਰ ਕਹਿ ਕੇ ਮਾਰੋ, ਕਦੇ ਸਾਨੂੰ ਵੱਖਵਾਦੀ ਕਹਿ ਕੇ ਮਾਰੋ, ਕਦੇ ਸਾਨੂੰ ਪਾਕਿਸਤਾਨ ਨਾਲ ਲਿੰਕ ਦਿਖਾ ਕੇ ਮਾਰੋ, ਤੁਹਾਨੂੰ ਮਾਰਨਾ ਸੌਖਾ। ਤੀਆ ਨਾਨਕ ਸਿੰਘ ਨੇ ਜਿਹੜੇ ਸਾਰੇ ਸਸਪੈਂਡ ਕਰਤੇ, ਜੇ ਉਹ ਨਾ ਸਸਪੈਂਡ ਕਰਨਗੇ, ਮਿਲਟਰੀ ਦੀ ਗੱਲ ਆ ਕਿਤੇ ਨਾ ਕਿਤੇ, ਜਿਸ ਦੇ ਅਸੀਂ ਅਧੀਨ ਆ, ਜਿਸ ਦੇ ਗੁਲਾਮ ਆ, ਉਹ ਤੁਹਾਡੀਆਂ ਫਿਰ ਫੜ ਲੈਣਗੇ, ਗਲਾਮਾਂ ਫੜ ਲੈਣਗੇ। ਤੁਸੀਂ ਇੰਡੀਅਨ ਸਟੇਟ ਨੂੰ ਹੱਥ ਪਾਇਆ, ਹੁਣ ਇੰਡੀਅਨ ਸਟੇਟ ਤੁਹਾਨੂੰ ਦੱਸੂਗੀ ਵੀ ਸਾਡੀ ਪਾਵਰ ਕੀ ਆ।
Lok Awaz TV ਨਾਲ ਜੁੜੋ ਤੁਸੀਂ, ਮੈਂ ਹਮਤਾਜ। ਪਟਿਆਲਾ ਵਿਖੇ ਜੋ ਘਟਨਾ ਵਾਪਰੀ ਹੈ, ਫੌਜ ਦੇ ਕਰਨਲ ਨੂੰ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਪੁਲਿਸ ਅਫਸਰਾਂ ਦੇ ਵੱਲੋਂ। 3 ਤੋਂ 4 SHO ਤੇ ਬਾਕੀ ਹੋਰ ਜਿਹੜੇ ਮੁਲਾਜ਼ਮ ਸੀ ਪੁਲਿਸ ਦੇ, ਉਹਨਾਂ ਦੇ ਵੱਲੋਂ ਜਿਹੜੀ ਇਹ ਹਰਕਤ ਕੀਤੀ ਗਈ, ਉਸ ਤੋਂ ਬਾਅਦ ਹੁਣ ਤੱਕ ਕੋਈ ਠੋਸ ਕਾਰਵਾਈ ਨਾ ਹੋਣਾ ਸਵਾਲ ਖੜੇ ਕਰਦੀ ਹੈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਉੱਤੇ। ਇਹ ਸਭ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸੁਖਵਿੰਦਰ ਕਲਕੱਤਾ ਸਰਪੰਚ ਹੋਣਗੇ। ਇਹ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਮੇਸ਼ਾ ਦੀ ਤਰ੍ਹਾਂ ਤੁਹਾਡੇ ਜਿੰਨੇ ਵੀ ਸਰੋਤੇ ਆ, ਉਹਨਾਂ ਦਾ ਬੜਾ ਅਦਬ ਤੇ ਸਤਿਕਾਰ ਮੇਰੇ ਵੱਲੋਂ। ਸੋ
ਸਭ ਤੋਂ ਪਹਿਲਾ ਸਵਾਲ, ਜਿਹੜੀ ਘਟਨਾ ਵਾਪਰੀ ਹੈ, ਫੌਜ ਦੇ ਇੱਕ ਕਰਨਲ ਜੋ ਕਿ ਇਸ ਵਕਤ ਕਰਨਲ ਮੌਜੂਦਾ ਨੇ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਣੀ, ਉਹ ਵੀ ਬੁਰੇ ਤਰੀਕੇ ਨਾਲ, ਉਹਨਾਂ ਦੇ ਨਾਲ ਪੁੱਤਰ ਦੀ ਵੀ ਕੁੱਟਮਾਰ ਕੀਤੀ, ਘਟਨਾ ਨੂੰ ਕਿਵੇਂ ਦੇਖਦੇ ਹੋ?
ਜੋ ਇਹ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ ਇਮਤਿਆਜ਼। ਸੋ ਮੈਂ ਦੇਖਿਆ ਜਿਹੜੀ ਘਟਨਾ 'ਚ ਸ਼ਾਮਲ ਨੇ ਸਾਡੇ ਆਫੀਸਰ ਦਸਤਾਰਧਾਰੀ ਨੇ। ਸੋ ਦਸਤਾਰਧਾਰੀਆਂ ਬੰਨਿਓ ਇਸ ਤਰ੍ਹਾਂ ਦੀ ਗੱਲ ਕਰਨੀ ਕਿਤੇ ਨਾ ਕਿਤੇ ਮਨ ਨੂੰ ਬੜੀ ਠੇਸ ਪਹੁੰਚਦੀ ਹੈ। ਸੋ ਦੂਸਰਾ, ਜਿਹੜੀ ਇਹ ਕੋਈ ਛੋਟੀ ਮੋਟੀ ਘਟਨਾ ਨਹੀਂ ਆਉਣ ਵਾਲੇ ਸਮੇਂ 'ਚ ਇਹਦੇ ਵੱਡੇ ਸਿੱਟੇ ਤੁਸੀਂ ਦੇਖਣ ਨੂੰ ਮਿਲਣਗੇ ਤੁਹਾਨੂੰ।
ਜੀ,
ਇਮਤਿਆਜ਼, ਸਾਡਾ ਹਮੇਸ਼ਾ ਨਾ ਸੁਭਾਅ ਜਿਹੜਾ ਵਿਰੋਧੀ ਹੋ ਗਿਆ।
ਜੀ।
ਜਿਹੜੀ ਮੈਂ ਸਟਾਰਟਿੰਗ ਕੀਤੀ ਸੀ, ਮੈਂ ਸਕੂਲਿੰਗ ਮੇਰੀ ਕੇਂਦਰੀ ਵਿਦਿਆਲਿਆ ਪਾਨਾਗੜ੍ਹ ਹੈ, ਜਿਹੜਾ ਮਿਲਟਰੀ ਦਾ ਸਕੂਲ ਹੈ।
ਜੀ।
ਸੋ ਮੈਂ ਉੱਥੇ ਮਿਲਟਰੀ ਦਾ ਡਿਸਿਪਲਿਨ ਦੇਖਿਆ, ਸਾਰਾ ਕੁਝ ਮੈਂ ਹੰਢਾਇਆ।
ਤੇ ਜੇ ਮੈਂ ਮਿਲਟਰੀ ਦੀ ਗੱਲ ਕਰਾਂ ਤਾਂ ਉੱਥੋਂ ਜਦੋਂ ਮੈਂ ਸਟਾਰਟ ਕੀਤਾ ਸੀ ਨਾ, ਤਾਂ ਜੈ ਹਿੰਦ ਤੋਂ ਸਟਾਰਟ ਕੀਤਾ ਸੀ। ਸੋ ਵੈਸਟ ਬੰਗਾਲ 'ਚ ਜਦੋਂ ਪੜ੍ਹਦੇ ਸੀ, ਜੈ ਹਿੰਦ ਤੋਂ ਸਟਾਰਟ ਕੀਤਾ ਸੀ। ਬੜਾ ਦੇਸ਼ ਪ੍ਰੇਮ ਸਾਡੇ ਅੰਦਰ ਕੁੱਟ-ਕੁੱਟ ਕੇ ਭਰਿਆ ਸੀ। ਸੋ ਉਸ ਤੋਂ ਬਾਅਦ ਆਏ ਆਪਣੇ ਦੇਸ਼ ਪੰਜਾਬ, ਪੜ੍ਹਾਈ ਲਿਖਾਈ ਪੂਰੀ ਕਰਕੇ, ਤੇ ਇੱਥੇ ਆ ਕੇ ਜਿਹੜਾ ਸਿਸਟਮ ਦੇਖਿਆ ਨਾ ਵੀ ਸਾਡੇ ਹੱਕਾਂ ਹਕੂਕਾਂ ਤੇ ਜਿਹੜੀ ਸਾਡੇ ਪੰਜਾਬੀ ਆ, ਸਿੱਖ ਆ, ਵੀ ਕਿਸ ਤਰ੍ਹਾਂ ਡਾਕੇ ਪੈ ਰਹੇ ਨੇ। ਸੋ ਅੱਜ ਜੈ ਹਿੰਦ ਠੀਕ ਆ, ਮੈਂ ਰਿਸਪੈਕਟ ਕਰਦਾ, ਪਰ ਕਿਤੇ ਨਾ ਕਿਤੇ ਹੁਣ ਮੈਂ ਆਪਦੇ ਲੋਕਾਂ ਦੀ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਤੇ ਉੱਥੇ ਸਾਡਾ ਸੁਭਾਅ ਵਿਰੋਧੀ ਹੋ ਜਾਂਦਾ। ਜਿਹੜੀ ਇਹ ਘਟਨਾ ਹੋਈ ਆ ਪੰਜਾਬ ਪੁਲਿਸ ਵੱਲੋਂ, ਸੋ ਮੈਂ ਪੰਜਾਬ ਪੁਲਿਸ ਨੂੰ ਕਹਿਣਾ ਵੀ ਤੁਹਾਨੂੰ ਇਹ ਚੇਤੇ ਰੱਖਣਾ ਪੈਣਾ ਵੀ ਤੁਸੀਂ ਗੁਲਾਮ ਸਟੇਟ ਦੇ ਵਸਿੰਦੇ ਹੋ, ਗੁਲਾਮ ਸਟੇਟ ਦੇ ਕਰਿੰਦੇ ਹੋ। ਤੁਸੀਂ ਆਪਣੇ ਆਪ ਨੂੰ ਆਜ਼ਾਦ ਨਾ ਸਮਝੋ। ਇੰਡੀਅਨ ਸਟੇਟ ਸਾਡੇ ਤੇ ਰਾਜ ਕਰਦੀ ਹੈ। ਉਹ ਮਿਲਟਰੀ ਦਾ ਬੰਦਾ ਤੁਸੀਂ ਕੁੱਟਿਆਗਾ ਤੇ ਇਸ ਦੇ ਵੱਡੇ ਸਿੱਟੇ ਨਿਕਲ ਕੇ ਆਉਣਗੇ, ਤੁਹਾਡੀਆਂ ਬਾਹਾਂ ਮਰੋੜ ਲੈਣਗੇ ਉਹ। ਹੁਣ ਜੇ ਇੱਥੇ ਕੋਈ ਆਮ ਆਦਮੀ ਘਟਨਾ 'ਚ ਸ਼ਾਮਲ ਹੁੰਦਾ ਤੇ ਮਤਲਬ ਹੀ ਨਹੀਂ ਸੀ ਕੋਈ ਕਾਰਵਾਈ ਹੋ ਜਾਂਦੀ। ਤੁਸੀਂ ਕਹਿ ਰਹੇ ਹੋ ਵੀ ਬੜੀ ਸਲੋ ਕਾਰਵਾਈ ਹੋਈ ਆ, ਇਸ ਨੂੰ ਸਲੋ ਨਾ ਮੰਨੋ। ਇਹ ਤਾਂ ਇੰਨੀ ਫਾਸਟ ਕਾਰਵਾਈ ਕੀਤੀ ਆ ਨਾਨਕ ਸਿੰਘ ਨੇ, ਜਿਹੜੇ ਸਾਰੇ ਸਸਪੈਂਡ ਕਰਤੇ। ਜੇ ਉਹ ਨਾ ਸਸਪੈਂਡ ਕਰਨਗੇ, ਮਿਲਟਰੀ ਦੀ ਗੱਲ ਆ ਕਿਤੇ ਨਾ ਕਿਤੇ, ਜਿਸ ਦੇ ਅਸੀਂ ਅਧੀਨ ਆ, ਜਿਸ ਦੇ ਗੁਲਾਮ ਆ, ਉਹ ਤੁਹਾਡੀਆਂ ਫਿਰ ਫੜ ਲੈਣਗੇ, ਗਲਾਮਾਂ ਫੜ ਲੈਣਗੇ। ਜੋ ਪੰਜਾਬ ਪੁਲਿਸ ਜੇ ਸਾਡੇ ਖਿਲਾਫ ਕੋਈ ਇਸ ਤਰ੍ਹਾਂ ਦਾ ਜਾਂ ਪੰਜਾਬ ਦੇ ਲੋਕਾਂ ਦੇ ਖਿਲਾਫ ਇਸ ਤਰ੍ਹਾਂ ਦਾ ਜ਼ਬਰ ਜਰੋਹ ਕਰੇ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਪੰਜਾਬ ਪੁਲਿਸ ਦੇ ਗੁਲਾਮ ਆ, ਪਰ ਤੁਸੀਂ ਕਿਸ ਨੂੰ ਹੱਥ ਪਾਇਆ? ਇੰਡੀਅਨ ਸਟੇਟ ਜਿਹੜੀ ਦੁਨੀਆ 'ਚ ਸਭ ਤੋਂ ਵੱਡੀ ਮਿਲਟਰੀ ਮੰਨੀ ਜਾਂਦੀ ਹੈ, ਤੀਜੇ ਨੰਬਰ ਤੇ ਸੁਪਰ ਪਾਵਰ ਹੈ, ਤੇ ਉਹ ਤੁਹਾਨੂੰ ਬਖਸ਼ਣਗੇ ਨਹੀਂ ਹੁਣ। ਸੋ ਹੁਣ ਚਾਹੇ ਨਾਨਕ ਸਿੰਘ ਆ, ਚਾਹੇ ਚਾਰ ਪੁਲਿਸ ਆਫੀਸਰ ਹੈ, ਮਿਲਟਰੀ ਨੇ ਜਾਂ ਉਹਨਾਂ ਦਾ ਜਿਹੜਾ ਸਿਸਟਮ ਹੈ, ਉਹਨਾਂ ਨੇ ਤੁਹਾਨੂੰ ਗੋਡਿਆਂ ਥੱਲੇ ਲੈ ਲੈਣਾ। ਹੁਣ ਤੁਹਾਨੂੰ ਪਤਾ ਲੱਗੇਗਾ ਵੀ ਸਿਸਟਮ ਕੀ ਹੁੰਦਾ, ਆਪਣੇ ਤੋਂ ਤਕੜੇ ਨੂੰ ਹੱਥ ਪਾਉਣਾ ਕੀ ਹੁੰਦਾ। ਸੋ ਇਹ ਮੇਰੀ ਗੱਲ ਹੈ ਇਮਤਿਆਜ਼।
ਅੱਛਾ, ਜਿਵੇਂ ਆਪਾਂ ਗੱਲ ਕੀਤੀ ਕਿ ਜੇਕਰ ਆਮ ਬੰਦੇ ਨਾਲ ਹੁੰਦਾ, ਕੀ ਲੱਗਦਾ ਜੇਕਰ ਹੁਣ ਤੱਕ ਜਿਵੇਂ ਸਸਪੈਂਡ ਤਾਂ ਕਰ ਦਿੱਤੇ ਗਏ ਆ, ਪਰ FIR ਦੇ ਵਿੱਚ ਉਹਨਾਂ ਦੇ ਨਾਮ ਨਾ ਪਾਉਣੇ ਇਹ ਵੱਡੇ ਸਵਾਲ ਖੜੇ ਕਰਦਾ, ਤੇ ਨਾਲ ਹੀ ਜੇਕਰ ਉੱਥੇ ਆਮ ਵਿਅਕਤੀ ਨੂੰ ਕੁੱਟਿਆ ਹੁੰਦਾ, ਕੀ ਲੱਗਦਾ ਕਿ ਇਹ ਕਾਰਵਾਈ ਹੋ ਜਾਂਦੀ ਫਿਰ?
ਦੇਖੋ, ਆਮ ਵਿਅਕਤੀ ਨੂੰ ਕੁੱਟਿਆ ਹੁੰਦਾ ਕਾਰਵਾਈ ਦਾ ਤਾਂ ਮਤਲਬ ਹੀ ਨਹੀਂ ਸੀ। ਕਹਿੰਦੇ ਆ ਨਾ ਦੇਸ਼ ਹਿੰਦੁਸਤਾਨ 'ਚ ਕਾਨੂੰਨ ਦਾ ਰਾਜ ਹੈ, ਬਿਲਕੁਲ ਝੂਠ। ਕਾਨੂੰਨ ਮੱਕੜੀ ਦਾ ਉਹ ਜਾਲ ਹੈ ਜਿਸ 'ਚ ਛੋਟੇ-ਮੋਟੇ ਕੀੜੇ ਮਕੌੜੇ ਫਸ ਜਾਂਦੇ ਨੇ ਤੇ ਵੱਡੇ ਕੀੜੇ ਇਸ ਨੂੰ ਪਾੜ ਕੇ ਨਿਕਲ ਜਾਂਦੇ ਨੇ ਇਮਤਿਆਜ਼। ਸੋ ਮਤਲਬ ਹੀ ਨਹੀਂ ਵੀ ਜੇ ਸਾਡੇ ਵਰਗੇ ਤੇ ਜਾਂ ਕਿਸੇ ਹੋਰ ਤੇ ਤਸੱਦਦ ਹੁੰਦਾ ਤਾਂ ਸਾਨੂੰ ਇਨਸਾਫ ਮਿਲ ਜਾਂਦਾ। ਹੁਣ ਤਾਂ ਇਹਨਾਂ ਨੂੰ ਝਟਪਟ ਇਨਸਾਫ ਦੇਣਾ ਪਊਗਾ। ਭਗਵੰਤ ਮਾਨ ਦੀ ਕੰਡੀ ਕਿਹੜਾ ਨਾ ਦੱਬ ਲੈ ਮਿਲਟਰੀ ਆ ਕੇ। ਤੇ ਇਹ ਤਾਂ ਮੈਂ ਤਾਂ ਕਹਿਣਾ ਵੀ ਦੇਖਿਆ ਜਾਵੇ ਤਾਂ ਨਾਨਕ ਸਿੰਘ ਦੀ ਵੀ ਨਾ ਜਿਹੜੀ ਪੋਸਟ ਜਾ ਸਕਦੀ ਹੈ ਜੇ ਮਿਲਟਰੀ ਆਪਣੇ ਐ ਤੇ ਆ ਜੇ। ਕੀ ਨਹੀਂ ਕੀਤਾ ਮਿਲਟਰੀ ਨੇ ਜਦੋਂ ਸਾਡੇ ਤੇ ਤਸੱਦਦ ਕੀਤਾ 84 ਵੇਲੇ, ਜਾਂ ਕਿਵੇਂ ਸਾਨੂੰ ਘਰਾਂ 'ਚ ਵਾੜਤਾ। ਸੋ ਇਹ ਛੋਟੀ ਮੋਟੀ ਘਟਨਾ ਨਹੀਂ, ਇਸ ਦੇ ਵੱਡੇ ਸਿੱਟੇ ਨਿਕਲ ਕੇ ਸਾਹਮਣੇ ਆਉਣਗੇ। ਮੈਂ ਕਾਨੂੰਨ ਦੀ ਗੱਲ ਕੀਤੀ ਹੈ ਨਾ, ਤੁਸੀਂ ਕਿਹਾ ਜੇ ਆਮ ਬੰਦੇ ਤੇ ਇਹ ਹੋਇਆ ਹੁੰਦਾ। ਅੱਜ ਪੰਜਾਬ 'ਚ ਹੋ ਕੀ ਰਿਹਾ? ਕਾਨੂੰਨ ਦਾ ਰਾਜ ਕਿੱਥੇ ਹੈ? ਮੈਂ ਤੁਹਾਡੇ ਚੈਨਲ ਦਾ ਤੁਹਾਡਾ ਕਲੀਗ ਹੈ ਮਨਜਿੰਦਰ, ਉਸ ਦੇ ਪਿੱਛੇ ਜੇ ਪਰਚਾ ਹੋਇਆ ਸੀ, ਪਰਚਾ ਕੈਂਸਲ ਕਰਾ ਲਿਆ ਨਾ ਤੁਸੀਂ, ਕੀ ਮੈਂ ਤੁਹਾਨੂੰ ਵਧਾਈਆਂ ਦੇਵਾਂ? ਤੁਹਾਡੇ ਤੋਂ ਕੁਐਸਚਨ ਹੈ, ਹੱਕ ਤਾਂ ਬਣਦਾ ਨਾ ਵਧਾਈ ਦੇਣ ਦਾ ਤੁਹਾਨੂੰ, ਤੁਸੀਂ ਪਰਚਾ ਕੈਂਸਲ ਕਰਾ ਲਿਆ। ਪਰ ਨਹੀਂ ਇਮਤਿਆਜ਼, ਇਹ ਆਪਣੀ ਵੱਡੀ ਹਾਰ ਹੈ। ਮਨਜਿੰਦਰ ਦਾ ਪਰਚਾ ਕੈਂਸਲ ਹੋ ਗਿਆ ਤੇ ਆਪਾਂ ਜਿੱਤ ਗਏ, ਇਹ ਤਾਂ ਆਪਣੀ ਵੱਡੀ ਹਾਰ ਹੈ। ਕਾਨੂੰਨ ਦਾ ਰਾਜ ਮੈਂ ਫੇਰ ਮੰਨਾਂ ਵੀ ਲੋਕਾਂ ਨੇ ਪ੍ਰੋਟੈਸਟ ਕੀਤਾ ਤੇ ਪਰਚਾ ਕੈਂਸਲ ਕਰਾ ਲਿਆ, ਤੇ ਜਿਨ੍ਹਾਂ ਨੇ ਪਰਚਾ ਕੀਤਾ ਉਹਨਾਂ ਤੇ ਕਾਰਵਾਈਆਂ ਕਰਕੇ ਉਹ ਅੰਦਰ ਹੋਣ ਤਾਂ ਜਿੱਤ ਸੀ ਸਾਡੀ। ਅੱਜ ਚੰਦ ਭਾਨ ਦੇ ਲੋਕਾਂ ਨੂੰ ਇਨਸਾਫ ਮਿਲ ਗਿਆ? ਨਹੀਂ, ਅਧੂਰਾ ਇਨਸਾਫ ਹੈ। ਉਹਨਾਂ ਤੇ ਐਡੀਆਂ ਵੱਡੀਆਂ ਕਾਰਵਾਈਆਂ ਹੋਈਆਂ, ਕਾਨੂੰਨ ਦਾ ਰਾਜ ਕਿੱਥੇ ਆ? ਲੋਕ ਉਹਨਾਂ ਦੇ ਹੱਕ 'ਚ ਆ ਗਏ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ, ਪਰ ਜਿਹੜੇ ਲੋਕ ਦੋਸ਼ੀ ਸੀ, ਇਸ ਕਾਰਵਾਈ ਨੂੰ ਅੰਜਾਮ ਦਿੱਤਾ, ਉਹ ਲੋਕਾਂ ਨੂੰ ਘਰੇ ਵੜ ਵੜ ਕੁੱਟਿਆ, ਤੇ ਉਹਨਾਂ ਤੇ ਕਾਰਵਾਈ ਹੋਈ ਨਹੀਂ ਹੋਈ।
ਇਹ ਕੀ ਲੱਗਦਾ ਕਿ ਸਰਕਾਰ ਆ ਜਿਹੜੀ ਪੁਲਿਸ ਨੂੰ ਅੰਨੀਆਂ ਪਾਵਰਾਂ ਦੇ ਰਹੀ ਹੈ, ਜਿਹੜਾ ਪੁਲਿਸ ਨੇ ਮਤਲਬ ਇੱਕ ਕਰਨਲ ਨੂੰ ਨਹੀਂ ਬਖਸ਼ਿਆ? ਜਿਵੇਂ ਆਪਾਂ ਆਮ ਲੋਕਾਂ ਦੀ ਵੀ ਗੱਲ ਕੀਤੀ, ਚੰਦ ਭਾਣ ਦੀ ਗੱਲ ਕੀਤੀ, ਉੱਥੇ ਵੀ ਲੋਕਾਂ ਦੇ ਨਾਲ ਕੁੱਟਮਾਰ ਕੀਤੀ ਗਈ ਪੁਲਿਸ ਵੱਲੋਂ। ਇਹ ਕੀ ਲੱਗਦਾ ਫਿਰ ਜਿਹੜਾ ਵੱਧ ਪਾਵਰਾਂ ਮਿਲ ਰਹੀਆਂ ਨੇ ਸਰਕਾਰ ਵੱਲੋਂ ਪੁਲਿਸ ਨੂੰ?
ਨਹੀਂ, ਦੇਖੋ, ਜਿਹੜੀ ਆਮ ਆਦਮੀ ਦੀ ਸਰਕਾਰ ਹੈ ਪੰਜਾਬ ਦੀ, ਟੋਟਲੀ ਫੇਲਿਅਰ, ਫੇਲ ਹੋ ਚੁੱਕੀ ਸਰਕਾਰ ਹੈ। ਸੋ ਇਹ ਹੁਣ ਮਰਦਾ ਕੀ ਨਾ ਕਰਦਾ, ਹੁਣ ਹੱਥ ਪੈਰ ਮਾਰ ਰਹੀ ਆ। ਸੋਚ ਰਹੇ ਆ ਵੀ ਪੁਲਿਸ ਰਾਜ ਪੈਦਾ ਕਰਕੇ ਵੀ ਲੋਕਾਂ ਤੇ ਰਾਜ ਕਰ ਲਾਂਗੇ, ਸ਼ਾਸਨ ਕਰ ਲਾਂਗੇ। ਆਹ ਦੱਸੋ, ਕਾਨੂੰਨ ਦੀ ਅੱਜ ਗੱਲ ਹੋਈ ਆ, ਤੁਹਾਡਾ ਵਿਸ਼ਾ ਕਾਨੂੰਨ ਦਾ ਤੇ ਮਿਲਟਰੀ ਦੇ ਨਾਲ ਜਿਹੜਾ ਗੱਲ ਹੋਈ ਆ ਉਹ ਆ, ਕਾਨੂੰਨ ਦਾ ਰਾਜ ਕਿੱਥੇ ਆ ਮੈਨੂੰ ਦੱਸੋ ਨਾ। ਆਹ ਨਸ਼ਿਆਂ ਦੇ ਖਿਲਾਫ ਹੋਈ ਆ ਕਾਰਵਾਈ, ਅਸੀਂ ਸਰਕਾਰ ਦਾ ਸਾਥ ਦੇਵਾਂਗੇ। ਕੀ ਗੱਲ ਭਾਈ, ਬੇੜੇ ਵਾਲੇ ਇਕੱਲਾ ਨਸ਼ਾ ਵੇਚ ਰਹੇ ਨੇ? ਬੇੜੇ ਵਾਲਿਆਂ ਦਾ ਘਰ ਢਾਹ ਰਹੇ ਹੋ ਤੁਸੀਂ, ਉਹ ਗਰੀਬਾਂ ਦਾ ਘਰ ਢਾਹ ਰਹੇ ਹੋ ਜਿਨ੍ਹਾਂ ਨੇ ਜਿਹੜੇ ਜਾ ਕੇ ਹਾਈ ਕੋਰਟ 'ਚ ਵਕੀਲ ਵੀ ਨਹੀਂ ਕਰ ਸਕਦੇ। ਕਿਸੇ ਤਕੜੇ ਮਗਰਮੱਛ ਨੂੰ ਫੜੋ, ਤੁਹਾਨੂੰ ਜਾਣੀਏ। ਇਹ ਜੇ ਘਰ ਢਾਉਣਾ ਹੈ, ਜੇ ਘਰ ਢਾਉਣਾ ਹੈ, ਸਭ ਤੋਂ ਪਹਿਲਾਂ ਸਤੋਜ ਦੇ ਮਹਾਰਾਜ ਭਗਵੰਤ ਮਾਨ ਦਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਮੌਜੂਦਾ ਪੰਜਾਬ ਦਾ ਜਿਹੜਾ ਪੁਲਿਸ ਦਾ ਪ੍ਰਮੁੱਖ ਹੈ ਉਸ ਦਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਜ਼ਿਲ੍ਹੇ ਦਾ ਜਿੱਥੇ ਨਸ਼ਾ ਵਿਕਦਾ ਐਸਐਸਪੀ ਦਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਡੀਸੀ ਦਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਐਮਐਲਏ ਦਾ ਘਰ ਢਹਿਣਾ ਚਾਹੀਦਾ। ਉਸ ਤੋਂ ਬਾਅਦ ਸਰਪੰਚ ਦਾ ਘਰ ਢਾਵੇ।
ਕੀ ਗੱਲ ਭਾਈ, ਇਹ ਜਿਹੜੇ ਸਾਡੇ ਗਰੀਬ ਲੋਕ ਨੇ ਆਰਥਿਕ ਪੱਖੋਂ ਮਾਰੇ ਗਏ, ਉਹਨਾਂ ਕੋਲ ਨਸ਼ੇ ਦੀ ਖੇਪ ਆ ਕਿੱਥੋਂ ਰਹੀ ਹੈ? ਤੁਸੀਂ ਉਹ ਲੱਕ ਤੋੜੋ। ਅਫਗਾਨਿਸਤਾਨ ਤੋਂ ਨਸ਼ਾ ਆ ਰਿਹਾ, ਪਾਕਿਸਤਾਨ ਤੋਂ ਨਸ਼ਾ ਆ ਰਿਹਾ। ਜੇ ਤੁਹਾਡੇ ਪਿੱਠੇ 'ਚ ਜ਼ੋਰ ਹੈ, ਜਿੱਥੇ ਨਸ਼ਾ ਉਹਨਾਂ ਦਾ ਬਣ ਰਿਹਾ ਫੈਕਟਰੀਆਂ 'ਚ, ਉੱਥੇ ਜਾ ਕੇ ਸਰਜੀਕਲ ਸਟ੍ਰਾਈਕ ਕਰੋ। ਤੁਸੀਂ ਇਹ ਲੋਕਾਂ ਦਾ ਘਰ ਢਾਹ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇੱਕ ਬੰਦਾ ਨਸ਼ਾ ਵੇਚਦਾ ਤੇ ਪੰਜ ਜੀ ਪਰਿਵਾਰ ਦੇ ਰਹਿੰਦੇ ਆ, ਉੱਥੇ ਲੇਡੀਜ਼ਾਂ ਨਹੀਂ ਰਹਿੰਦੀਆਂ, ਉੱਥੇ ਹੋਰ ਬੰਦਾ ਨਹੀਂ ਰਹਿੰਦਾ? ਉਹਨਾਂ ਦੇ ਸਿਰ ਤੋਂ ਤੁਸੀਂ ਛੱਤ ਚੱਕ ਕੇ ਕੀ ਪ੍ਰੂਫ ਕਰਨਾ ਚਾਹੁੰਦੇ ਹੋ? ਤੁਸੀਂ ਫੇਲ ਹੋ ਆਮ ਆਦਮੀ ਵਾਲਿਓ, ਫੇਲ ਸਰਕਾਰ ਆ, ਫੇਲ ਤੁਹਾਡੀ ਸਾਰੀ ਵਿਵਸਥਾ ਗਈ। ਮੈਨੂੰ ਹਮਦਰਦੀ ਹੈ, ਮੈਨੂੰ ਹਮਦਰਦੀ ਹੈ ਜਿਹੜਾ ਕਰਨਲ ਨਾਲ ਜਿਹੜੀ ਗੱਲ ਹੋਈ ਵੀ ਕਾਨੂੰਨ ਕਰਨਲ 'ਚ ਤੇ ਤੇਰੇ 'ਚ ਤੇ ਮੇਰੇ 'ਚ, ਇੱਕ ਗਰੀਬ ਬੰਦੇ 'ਚ ਫਿਰ ਭੇਦਭਾਵ ਦੇਖਦਾ। ਕਿੰਨੇ ਲੋਕਾਂ ਨੂੰ ਕੁੱਟਦੇ ਆ ਰੋਜ਼, ਕਿੰਨੀਆਂ ਕੁ ਕਾਰਵਾਈਆਂ ਹੁੰਦੀਆਂ, ਕਿੰਨੇ ਕੁ ਪੁਲਿਸ ਵਾਲੇ ਸਸਪੈਂਡ ਹੁੰਦੇ ਆ। ਮੇਰੇ ਤੇ ਕਿੰਨੇ ਪਰਚੇ ਹੋਏ, ਮਨਜਿੰਦਰ ਤੇ ਕਿੰਨੇ ਪਰਚੇ ਹੋਏ। ਮੇਰੇ ਤੇ ਜਿਹੜੇ ਪਰਚੇ ਹੋਏ ਨੇ, ਮੈਂ ਉਹ 'ਚ ਨਿਰਦੋਸ਼ ਸਾਬਤ ਹੋ ਰਿਹਾ। ਕੀ ਉਹ ਪੁਲਿਸ ਵਾਲਿਆਂ ਤੇ ਕਾਰਵਾਈ ਹੋਊਗੀ? ਮੈਂ ਜਦੋਂ ਮੇਰੇ ਤੇ ਪਰਚਾ ਹੁੰਦਾ ਸੀ, ਮੈਂ ਜ਼ਮਾਨਤ ਕਰਾਉਣ ਜਾਂਦਾ ਸੀ, ਮੇਰੇ ਘਰ ਕੰਧਾਂ ਟੱਪ ਟੱਪ ਅੰਦਰ ਆ ਕੇ ਰੇਡ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਜਿਹੜੇ ਟੌਟ ਆ ਉਹ ਖੜਾ ਕੇ, ਸਹਿਣੇ ਵਾਲੇ 1.5 ਫੁੱਟ ਦੇ ਬੰਦੇ ਨੇ, ਉਹ ਖੜਾ ਕੇ ਮੇਰੇ ਘਰੇ ਰੇਡ ਕਰਦੇ ਹੁੰਦੇ ਸੀ। ਸੋ ਇਹ ਸਾਨੂੰ ਅੱਜ ਜਿਹੜਾ ਕੁਝ ਹੋ ਰਿਹਾ ਪੰਜਾਬ 'ਚ, ਮੈਂ ਤਾਂ ਪਹਿਲਾਂ ਤੋਂ ਹੀ ਕਿਹਾ ਵੀ ਵਿਰੋਧੀ ਸੁਭਾਅ ਬਣ ਗਿਆ।
ਅੱਛਾ, ਇੱਥੇ ਸਵਾਲ ਇੱਕ ਇਹ ਵੀ ਹੈ ਕਿ ਜੇਕਰ ਕਿਸੇ ਨਾਲ ਕੋਈ ਕੁੱਟਮਾਰ ਜਾਂ ਕੋਈ ਹੋਰ ਹਾਦਸਾ ਵਾਪਰਦਾ ਤਾਂ ਉਹ ਪੁਲਿਸ ਦੇ ਕੋਲ ਜਾਂਦਾ, ਕਿਉਂਕਿ ਪੁਲਿਸ ਹਿਫਾਜ਼ਤ ਲਈ ਹੁੰਦੀ ਹੈ। ਤੇ ਕੀ ਲੱਗਦਾ ਫਿਰ ਜੇ ਪੁਲਿਸ ਹੀ ਕੁੱਟ ਰਹੀ ਹੈ ਤਾਂ ਹਿਫਾਜ਼ਤ ਕੌਣ ਕਰੂਗਾ ਲੋਕਾਂ ਦੀ?
ਦੇਖੋ, ਪੁਲਿਸ ਜਿਹੜੀ ਹੈ ਨਾ, ਪੁਲਿਸ ਕਾਨੂੰਨ ਤਾਂ ਕਹਿੰਦਾ ਵੀ ਇਹ ਪ੍ਰੋਟੈਕਸ਼ਨ ਕਰਨਾ, ਇਹਨੇ ਕਾਨੂੰਨ ਦਾ ਰਾਜ ਪੈਦਾ ਕਰਨਾ, ਇਹਨੇ ਲੋਕਾਂ ਨੂੰ ਪ੍ਰੋਟੈਕਟ ਕਰਨਾ, ਪਰ ਅੱਜ ਦੀ ਪੁਲਿਸ ਲੋਕਾਂ ਦੇ ਪ੍ਰੋਟੈਕਸ਼ਨ ਵਾਸਤੇ ਨਹੀਂ ਹੈ, ਲੀਡਰਾਂ ਦੇ ਪ੍ਰੋਟੈਕਸ਼ਨ ਵਾਸਤੇ। ਜਿਹੜਾ ਇਹਨਾਂ ਦਾ ਸਿਸਟਮ ਪੈਦਾ ਕੀਤਾ ਹੋਇਆ ਭ੍ਰਿਸ਼ਟਾਚਾਰ ਨਾਲ, ਉਸ ਅਫਸਰਸ਼ਾਹੀ ਦੇ ਪ੍ਰੋਟੈਕਟ ਵਾਸਤੇ ਪੁਲਿਸ ਅੱਜ ਜਿਹੜੀ ਆ ਕੰਮ ਕਰ ਰਹੀ ਹੈ। ਤੁਸੀਂ ਦੱਸੋ, ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੀਡਰ ਨੇ, ਕੇਜਰੀਵਾਲ ਵਰਗੇ, ਭਗਵੰਤ ਮਾਨ ਵਰਗੇ, ਚਾਹੇ ਚੰਨੀ ਆ, ਚਾਹੇ ਕੋਈ ਵੀ ਆ, ਚਾਹੇ ਬਾਦਲ ਆ, ਤੁਹਾਨੂੰ ਦੇਸ਼ ਦੇ ਲੋਕਾਂ ਤੋਂ ਖਤਰਾ ਹੈ, ਸਾਡੇ ਤੋਂ ਮਤਲਬ ਖਤਰਾ ਹੈ ਨਾ। ਇਹੀ ਲਿਖ ਕੇ ਦਿੰਦੇ ਆ ਨਾ ਵੀ ਆਮ ਲੋਕਾਂ ਤੋਂ ਸਾਨੂੰ ਖਤਰਾ, ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਹੈ। ਪੁਲਿਸ ਪ੍ਰੋਟੈਕਸ਼ਨ ਤੁਹਾਨੂੰ ਮਿਲਣੀ ਚਾਹੀਦੀ ਆ ਵੀ ਫਲਾਣੇ ਦੇਸ਼ ਦੇ ਲੋਕਾਂ ਤੋਂ ਖਤਰਾ, ਫਲਾਣੇ ਪਾਕਿਸਤਾਨ 'ਚ ਕੋਈ ਅੱਤਵਾਦੀ ਆ ਉਸ ਤੋਂ ਖਤਰਾ, ਅਮਰੀਕਾ ਦਾ ਕੋਈ ਗੈਂਗਸਟਰ ਆ ਕੇ ਸਾਨੂੰ ਮਾਰ ਨਾ ਜਾਵੇ ਉਸ ਤੋਂ ਖਤਰਾ। ਇਹ ਤਾਂ ਆਪਣੇ ਲੋਕਾਂ ਤੋਂ ਖਤਰਾ ਜ਼ਾਹਰ ਕਰਕੇ ਪੁਲਿਸ ਉਹਨਾਂ ਦੀ ਪ੍ਰੋਟੈਕਸ਼ਨ ਕਰਦੀ ਹੈ, ਉਹਨਾਂ ਦੇ ਤਾਮਝਾਮ ਨੂੰ, ਸਿਸਟਮ ਨੂੰ ਅੱਗੇ ਵਧਾਉਣ ਦਾ ਜਿਹੜਾ ਸਿਸਟਮ ਅੱਜ ਪੰਜਾਬ ਦੀ ਪੁਲਿਸ ਕਰ ਰਹੀ ਹੈ। ਕੱਲ ਮਨਜਿੰਦਰ ਦਾ ਇੰਟਰਵਿਊ ਸੁਣਿਆ ਸੀ, ਦੇਖੋ, ਮੈਂ ਹਮੇਸ਼ਾ ਸਹੀ ਗੱਲ ਕਹਿਣਾ। ਤੁਸੀਂ ਇੰਨੀ ਦੂਰ ਤੋਂ ਚੱਲ ਕੇ ਆਏ ਮੇਰੇ ਵਿਚਾਰ ਲੈਣ, ਮੈਂ ਕੋਈ ਐਡਾ ਵੱਡਾ ਗਿਆਨੀ ਵੀ ਨਹੀਂਗਾ, ਪਰ ਮੈਂ ਹਮੇਸ਼ਾ ਨਾ ਸਲੂਟ ਕਰਦਾ ਅੱਜ ਜਿਹੜਾ ਤੁਸੀਂ ਲੱਗੇ ਹੋਏ ਹੋ, ਇਹ ਸਿਸਟਮ ਦੀਆਂ ਕੁਰੀਤੀਆਂ ਤੁਸੀਂ ਸਾਹਮਣੇ ਲੈ ਕੇ ਆ ਰਹੇ ਹੋ, ਚਾਹੇ ਲੋਕ ਆਵਾਜ਼ ਚੈਨਲ ਹੈ, ਚਾਹੇ RMB channel ਹੈ, ਚਾਹੇ ਜਿਹੜਾ ABC ਹੈ, ਚਾਹੇ ਆਪਣਾ ਜਿਹੜਾ ਹੈਗਾ ਮਿੱਟੀ ਚੈਨਲ ਹੈ, ਫਿਰ ਉਹ ਸਰਦਾਰ ਮੁੰਡੇ ਦਾ ਕੀ ਨਾਮ ਹੈ, ਰਤਨ, ਟਾਕ ਵਿਦ ਰਤਨ ਆ।
ਰਤਨ,
ਇਹ ਲੋਕਾਂ ਦੀ ਸਾਨੂੰ ਪ੍ਰੋਟੈਕਸ਼ਨ ਕਰਨੀ ਪਊ, ਪੰਜਾਬ ਦੇ ਲੋਕਾਂ ਨੂੰ। ਅਸੀਂ ਤੁਹਾਡੇ ਪ੍ਰੋਟੈਕਸ਼ਨ 'ਚ ਖੜ੍ਹੇ ਹਾਂ, ਸਾਨੂੰ ਤੁਹਾਡੀ ਚਿੰਤਾ ਵੀ ਹੈ। ਕੱਲ੍ਹ ਜਿਸ ਤਰ੍ਹਾਂ ਮਨਜਿੰਦਰ ਨੇ ਬੇਬਾਕ ਤਰੀਕੇ ਨਾਲ ਪੁਲਿਸ ਦੇ ਜਿਹੜਾ ਕਮੀਆਂ ਉਜਾਗਰ ਕੀਤੀਆਂ ਨੇ, ਲੱਖਾਂ ਕਰੋੜਾਂ ਲੋਕਾਂ ਨੇ ਦੇਖਿਆ, ਤੇ ਸਾਨੂੰ ਉਹਦੀ ਚਿੰਤਾ ਵੀ ਹੈ, ਕਿਉਂਕਿ ਇਹਨਾਂ ਨੇ ਤਾਂ ਪੁਲਿਸ ਰਾਜ ਜਿਹੜਾ ਪੈਦਾ ਕਰਕੇ ਜਿਹੜਾ ਸਿਸਟਮ ਇਹ ਪੈਦਾ ਕਰ ਰਹੇ ਆ, ਲੱਤ 'ਚ ਗੋਲੀ ਮਾਰਨ ਦਾ, ਗੈਂਗਵਾਰ ਦਿਖਾ ਕੇ ਮਾਰਨ ਦਾ, ਸੌਖਾ ਮਾਰਨਾ ਸਾਨੂੰ। ਕਦੇ ਸਾਨੂੰ ਮਾਰੋ ਅੱਤਵਾਦੀ ਕਹਿ ਕੇ, ਕਦੇ ਸਾਨੂੰ ਗੈਂਗਸਟਰ ਕਹਿ ਕੇ ਮਾਰੋ, ਕਦੇ ਸਾਨੂੰ ਵੱਖਵਾਦੀ ਕਹਿ ਕੇ ਮਾਰੋ, ਕਦੇ ਸਾਨੂੰ ਪਾਕਿਸਤਾਨ ਨਾਲ ਲਿੰਕ ਦਿਖਾ ਕੇ ਮਾਰੋ। ਤੁਹਾਨੂੰ ਮਾਰਨਾ ਸੌਖਾ, ਮਾਰੋ ਸਾਨੂੰ, ਕੋਈ ਗੱਲ ਨਹੀਂ, ਅਸੀਂ ਮਰਨੋਂ ਮੂਲ ਨਹੀਂ ਡਰਦੇ। ਸਾਡੀਆਂ ਹਿੱਕਾਂ ਤਿਆਰ ਨੇ, ਸਾਡੇ ਬਜ਼ੁਰਗਾਂ ਨੇ ਵੀ ਕੀ ਯਾਰ, ਅਸੀਂ ਇਹ ਪੰਜਾਬ ਦੇ ਵਸਿੰਦੇ ਹੋਣਾ ਸਾਡਾ ਕੋਈ ਜ਼ੁਰਮ ਹੈ? ਸੈਂਟਰ ਦੀ ਸਰਕਾਰ ਸਾਨੂੰ ਦਿੱਲੀ ਨਹੀਂ ਬਣਨ ਦੇ ਰਹੀ, ਠੀਕ ਆ, ਸੂਬੇ ਦੀ ਸਰਕਾਰ ਸਾਨੂੰ ਚੰਡੀਗੜ੍ਹ ਨਹੀਂ ਬਣਨ ਦੇ ਰਹੀ। ਹਿਮਾਚਲ ਦੇ ਲੋਕ ਸਾਡੇ ਜਿਹੜੇ ਸਤਿਕਾਰਯੋਗ ਸੰਤ ਨੇ, ਉਹਨਾਂ ਦੇ ਖਿਲਾਫ ਉਹ ਕਰ ਰਹੇ ਨੇ, ਨਿਰਾਦਰ ਕਰ ਰਹੇ ਨੇ। ਇਹ ਮੈਂ ਪੰਜਾਬ ਦੇ ਹਰ ਇੱਕ ਸ਼ਖਸ ਨੂੰ ਕਹਿਣਾ ਚਾਹੁੰਦਾ, ਆਲ ਓਵਰ ਇੰਡੀਆ ਜਿਹੜਾ ਬੈਠਾ, ਵੀ ਤੁਸੀਂ ਆਪਣੇ ਆਪ ਨੂੰ ਤਿਆਰ ਰੱਖਿਓ, ਇਸ ਤੋਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਆਪਾਂ ਨੂੰ ਕਰਨਾ ਪਊਗਾ। ਹੱਸਦੇ ਹੱਸਦੇ ਕਰਾਂਗੇ, ਕਿਉਂਕਿ ਪੰਜਾਬ, ਪੰਜਾਬੀਅਤ ਇੱਕ ਵੱਖਰੀ ਚੀਜ਼ ਹੈ। ਅਸੀਂ ਜ਼ੁਲਮ ਦੇ ਖਿਲਾਫ ਬੋਲਾਂਗੇ, ਨਹੀਂ ਚੁੱਪ ਕਰਾ ਸਕਦੇ।
ਕੀ ਲੱਗਦਾ ਜੇਕਰ ਪੰਜਾਬ ਦੇ ਵਿੱਚ ਇੱਕ ਕਰਨਲ ਦੇ ਨਾਲ ਇਸ ਤਰ੍ਹਾਂ ਇੱਕ ਬੁਰੀ ਤਰੀਕੇ ਨਾਲ ਕੁੱਟਮਾਰ ਹੋ ਸਕਦੀ ਹੈ, ਫਿਰ ਆਮ ਲੋਕ ਸੁਰੱਖਿਅਤ ਹੈਗੇ ਨੇ ਪੰਜਾਬ ਦੇ ਵਿੱਚ?
ਬਿਲਕੁਲ ਹੀ ਨਹੀਂ। ਆਮ ਲੋਕਾਂ ਦਾ ਤਾਂ ਮਤਲਬ ਨਹੀਂ, ਆਮ ਲੋਕਾਂ ਨੂੰ ਕੀ ਸੁਰੱਖਿਆ? ਇਹ ਪੁਲਿਸ, ਇਹਨਾਂ ਦਾ ਜਿਹੜਾ ਸਿਸਟਮ ਆਮ ਲੋਕਾਂ ਨੂੰ ਥੋੜ੍ਹੀ ਪ੍ਰੋਟੈਕਟ ਕਰਦਾ, ਇਹ ਤਾਂ ਇਹ ਲੀਡਰਸ਼ਿਪ ਆ ਜਿਹੜੀ ਜਾਂ ਇਹ ਪਾਰਟੀਆਂ ਨੇ, ਇਹਨਾਂ ਨੂੰ ਪ੍ਰੋਟੈਕਟ ਕਰਦਾ। ਆਹ ਦੇਖ ਲਓ, ਕੇਜਰੀਵਾਲ ਦੇ ਮਗਰ 1.5 ਫੁੱਟ ਦਾ ਹੈਗਾ, ਉਹਨੂੰ ਕਿਸੇ ਨੇ ਕੀ ਮਾਰਨਾ? ਤੁਸੀਂ ਦੇਖੋ, ਇਸ ਤੋਂ ਪਹਿਲਾਂ ਵੱਡੇ ਵੱਡੇ ਜਿਹੜੇ ਹੋਏ ਨੇ ਇੰਡੀਆ 'ਚ, ਗਾਂਧੀ ਨੂੰ ਮਾਰਿਆ ਨੱਥੂ ਰਾਮ ਗੋਡਸੇ ਨੇ, ਇੰਦਰਾ ਗਾਂਧੀ ਮਾਰੀ, ਹੋਰ ਬੇਅੰਤ ਸਿੰਘ ਦੀ ਮਾਰਿਆ, ਤਾਂ ਉਹ ਤਾਂ ਇਸ ਤਰ੍ਹਾਂ ਮਤਲਬ ਕੁੰਠਿਤ ਹੋ ਕੇ ਲੋਕ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਕਰਦੇ ਨੇ। ਪਰ ਅੱਜ ਆਮ ਬੰਦੇ ਨੇ ਕਦੇ ਐਕਸ਼ਨ ਨਹੀਂ ਕੀਤਾ। ਉਹ ਵੱਡੀਆਂ ਜਿਹੜੇ ਸੀਗੇ ਲੜਾਕੇ ਲੋਕ, ਲੜਾਕੂ ਕਿਸਮ ਦੇ ਜਾਂ ਜੰਗੀ ਲੋਕ ਜਾਂ ਕਹਿ ਦਈਏ ਜਿਹੜੇ ਜ਼ੁਲਮ ਦੇ ਖਿਲਾਫ ਲੜਦੇ ਨੇ, ਉਹਨਾਂ ਨੇ ਐਕਸ਼ਨ ਕੀਤਾ। ਅੱਜ ਆਮ ਬੰਦਾ ਵੀ ਇਹਨਾਂ ਦੇ ਖਿਲਾਫ ਐਕਸ਼ਨ ਕਰਨ ਨੂੰ ਤਿਆਰ ਹੈ, ਆਮ ਆਦਮੀ ਦੇ ਖਿਲਾਫ।
ਆਮ ਬੰਦਾ ਕਿਤੇ ਰਿਕਸ਼ੇ ਵਾਲੇ ਨੇ ਸੁਣਿਆ ਵੀ ਕਿਤੇ ਮੁੱਖ ਮੰਤਰੀ ਦੇ ਚਪੇੜ ਮਾਰੀ ਹੋਵੇ? ਕੇਜਰੀਵਾਲ ਵਰਗਿਆਂ ਨੇ ਇੰਨਾ ਇਸ ਜਿਹੜਾ ਰਾਜਨੀਤਿਕ ਸਿਸਟਮ ਹੈ, ਜਿਹੜਾ ਰਾਜਨੀਤਿਕ ਅਹੁਦੇ ਦੀ ਲੀਡਰਾਂ ਦੀ ਜਿਹੜੀ ਗਰਿਮਾ, ਉਸ ਨੂੰ ਇੰਨਾ ਤਾਰ-ਤਾਰ ਇਸ ਆਮ ਆਦਮੀ ਦੀ ਪਾਰਟੀ ਨੇ ਕਰਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇਮਤਿਆਜ਼।
ਅੱਛਾ, ਪੰਜਾਬ 'ਚ ਜਿਹੜਾ ਹੋਰ ਮਾਹੌਲ ਚੱਲ ਰਿਹਾ ਸਾਰਾ ਕੁਝ, ਜਿਵੇਂ ਸਰਕਾਰ ਕਹਿੰਦੀ ਹੈ ਕਿ ਇਮਾਨਦਾਰਾਂ ਦੀ ਸਰਕਾਰ ਹੈ ਤੇ ਨਾਲ ਹੀ ਗੱਲ ਕਰ ਰਹੀ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਬੰਦ ਹੋ ਗਿਆ, ਉਹ ਸਾਰੇ ਕੁਝ ਨੂੰ ਕਿਵੇਂ ਦਿੰਦੇ, ਕੀ ਚੱਲ ਰਿਹਾ?
ਦੇਖੋ, ਭ੍ਰਿਸ਼ਟਾਚਾਰ ਮੇਰੇ ਬਾਰੇ ਜੇ ਮੈਂ ਗੱਲ ਕਰਾਂ ਨਾ, ਮੈਂ ਹਮੇਸ਼ਾ ਇਹ ਗੱਲ ਕਹੀ ਆ ਵੀ ਜਿਹੜਾ ਇਹਨਾਂ ਦੇ ਸਿਸਟਮ ਨਾਲ, ਆਮ ਆਦਮੀ ਦੇ ਸਿਸਟਮ ਨਾਲ ਜੁੜ ਗਿਆ, ਸਿਰੇ ਦਾ ਬੇਈਮਾਨ ਬਣ ਜਾਣਾ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਬਰਨਾਲੇ ਇਕੱਠ ਰੱਖਿਆ ਗਿਆ ਸੀ ਕੇਵਲ ਢਿੱਲੋਂ ਬਰਨਾਲੇ ਦੀ ਨੁਮਾਇੰਦਗੀ ਕਰਦਾ ਸੀ ਕਾਂਗਰਸ ਦੀ, ਤੇ ਜਿਹੜਾ ਆਹ ਰਾਣਾ ਗੁਰਜੀਤ ਸਿੰਘ ਆ, ਉਹ ਆਬਜ਼ਰਵਰ ਬਣ ਕੇ ਆਇਆ ਸੀ।
ਜੀ।
ਤੇ ਕਾਂਗਰਸ ਦੀ ਸਰਕਾਰ ਸੀ, ਇਲੈਕਸ਼ਨ ਤੋਂ 6 ਮਹੀਨੇ ਪਹਿਲਾਂ ਦੀ ਗੱਲ ਆ ਤੇ ਉੱਥੇ ਅਸੀਂ ਤਾਂ ਸਰਪੰਚੀ ਕਰ ਰਹੇ ਸੀ ਤੇ ਸਾਡਾ ਵਿਰੋਧੀ ਸਰਪੰਚ ਜਾ ਕੇ ਅਸੀਂ ਉੱਥੇ ਆਵਾਜ਼ ਆਪਦੀ ਬੁਲੰਦ ਕੀਤੀ ਲੀਡਰਸ਼ਿਪ ਦੇ ਖਿਲਾਫ।
ਜੀ।
ਜਿਹੜਾ ਆਬਜ਼ਰਵਰ ਆਇਆ ਸੀ, ਕਾਫੀ ਕੁਝ ਅਸੀਂ ਬੋਲੇ ਕੇਵਲ ਸਿੰਘ ਢਿੱਲੋਂ ਦੇ ਖਿਲਾਫ। ਤਾਂ ਉੱਥੇ ਮੈਂ ਤੁਹਾਨੂੰ ਗੱਲ ਦੱਸਦਾ ਉੱਥੇ ਕਾਂਗਰਸ ਦਾ ਯੂਥ ਪ੍ਰਧਾਨ ਤੇ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਬੀਬੀ ਰੂਪੀ ਤੇ ਉਹਨਾਂ ਦਾ ਯੂਥ ਪ੍ਰਧਾਨ ਸੀ ਧਨੌਲੇ ਦਾ ਸੋਢੀ ਸੋਢੀ ਮੁੰਡਾ ਗਾ ਤੇ ਜਦੋਂ ਅਸੀਂ ਉੱਥੇ ਹੱਲਾ ਬੋਲਿਆ ਉਹਨਾਂ ਦੇ ਜਾ ਕੇ ਮੀਟਿੰਗ 'ਚ, ਤੇ ਸਾਨੂੰ ਉਹਨਾਂ ਨੇ ਕਿਹਾ ਵੀ ਇਹ ਆਮ ਆਦਮੀ ਦੇ ਸਪੋਰਟਰ ਨੇ, ਆਮ ਆਦਮੀ ਵੱਲੋਂ ਭੇਜੇ ਵੇ ਨੇ।
ਜੀ, ਜੀ।
ਤੇ ਅੱਜ ਦੱਸੋ, ਅਸੀਂ ਤਾਂ ਆਮ ਆਦਮੀ ਦੇ ਖਿਲਾਫ ਖੜੇ ਹਾਂ, ਲੜ ਰਹੇ ਹਾਂ ਉਹਦੇ ਖਿਲਾਫ, ਤੇ ਉਹ ਦੋਨੇ ਬੰਦੇ, ਜ਼ਿਲ੍ਹਾ ਪ੍ਰਧਾਨ ਵੀ ਰੂਪੀ ਜੀ ਤੇ ਉਹ ਜਿਹੜਾ ਧਨੌਲੇ ਤੋਂ ਜਿਹਦੀ ਮਾਤਾ ਅੱਜ ਪ੍ਰਧਾਨ ਆ ਧਨੌਲੇ ਨਗਰ ਪੰਚਾਇਤ ਦੀ, ਉਹਦਾ ਬੇਟਾ ਸੋਢੀ ਵੀ ਆਮ ਆਦਮੀ 'ਚ ਸ਼ਾਮਲ ਹੋ ਗਏ। ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਆ, ਕਿੱਡਾ ਵੱਡਾ ਭ੍ਰਿਸ਼ਟਾਚਾਰ ਬਰਨਾਲੇ ਜ਼ਿਲ੍ਹੇ 'ਚ ਧਨੌਲੇ ਹੋ ਰਿਹਾ ਕੀ ਕੀਤਾ?
ਜੀ।
ਟਰੀਟਮੈਂਟ ਪਲਾਂਟ ਵਾਸਤੇ 3 ਏਕੜ ਜ਼ਮੀਨ ਚਾਹੀਦੀ ਸੀ।
ਠੀਕ ਹੈ।
ਕਿਸੇ ਕਿਸਾਨ ਨਾਲ ਸੈਟਿੰਗ ਕਰ ਲਈ ਵੀ ਭਾਈ ਤੈਨੂੰ ਕਰੋੜ ਰੁਪਏ ਦਾ ਕਿੱਲਾ ਤੇਰਾ ਖਰੀਦਾਂਗੇ, ਪਰ ਇਹ ਚੋਂ 80 ਲੱਖ ਰੁਪਇਆ ਸਾਡਾ ਹੋਊਗਾ।
ਅੱਛਾ।
ਤੇ ਉਹਦੇ ਖਾਤੇ 'ਚ ਪੈਸੇ ਪਵਾ ਦਿੱਤੇ ਗਏ। ਪੈਸੇ ਜਦੋਂ ਪੈ ਗਏ ਜਿਹਦੇ ਖਾਤੇ 'ਚ, ਫਿਰ ਪੈਸੇ ਤਾਂ ਉਹਦੇ ਆ। ਤਾਂ ਇਹ ਜਿਹੜਾ ਸੋ ਕਾਲ ਆਮ ਆਦਮੀ ਦਾ ਹੁਣ ਸੋਢੀ ਸੋਢੀ ਆ, ਇਹਦੀ ਮਾਤਾ ਗਈ, ਮੈਂ ਸਤਿਕਾਰ ਕਰਦਾ ਲੇਡੀਜ਼ਾਂ ਦਾ, ਪਰ ਮੈਨੂੰ ਦੱਸਣਾ ਪੈਂਦਾ, ਇਹਨੇ ਸਾਡੇ ਖਿਲਾਫ ਕਿਹਾ ਸੀ ਵੀ ਇਹ ਆਮ ਆਦਮੀ ਦੇ ਸਪੋਰਟਰ ਨੇ, ਤੇ ਇਹਨੇ 80 ਲੱਖ ਰੁਪਏ ਦੀ ਮੰਗ ਕੀਤੀ ਉਸ ਕਿਸਾਨ 'ਚ ਵੀ ਲਿਆਓ ਸਾਡਾ ਹਿੱਸਾ।
ਠੀਕ ਹੈ।
ਸਾਰੀਆਂ ਅਖਬਾਰਾਂ 'ਚ ਖਬਰਾਂ ਲੱਗੀਆਂ ਨੇ। ਤੇ ਫਿਰ ਜਿਹੜਾ ਤੁਸੀਂ ਕਹਿੰਦੇ ਹੋ ਪੁਲਿਸ ਬਲ ਵੀ ਆਮ ਲੋਕਾਂ ਦੀ ਪ੍ਰੋਟੈਕਸ਼ਨ ਕਰਦਾ, ਫਿਰ ਉਹ ਕਿਸਾਨ ਨੂੰ ਚੱਕ ਲਿਆ ਪੁਲਿਸ ਨੇ ਵੀ ਭਾਈ ਦੇ ਇਹਨਾਂ ਦਾ 80 ਲੱਖ ਰੁਪਈਆ।
ਠੀਕ ਹੈ।
ਤੇ ਰੌਲਾ ਪਿਆ, ਜਥੇਬੰਦੀਆਂ ਉਹਦੇ ਸਮਰਥਨ 'ਚ ਆ ਗਈਆਂ, ਤਾਂ ਉਹ ਬਾਹਰ ਆ। ਐਡੇ ਐਡੇ ਭ੍ਰਿਸ਼ਟਾਚਾਰੀ ਲੋਕ ਇਹਨਾਂ 'ਚ ਬੈਠੇ ਨੇ। ਧਨੌਲੇ ਦੀ ਇਹ ਹਾਲ ਫਿਲਹਾਲ ਦੀ ਘਟਨਾ।
ਠੀਕ ਹੈ।
55 ਲੱਖ ਵਾਲਾ ਜਿਹੜਾ ਸੀਗਾ ਆਪਣੇ ਸੰਗਰੂਰ ਵਾਲਾ ਬੀਬੀ ਜੀ ਦਾ ਘਪਲਾ, ਉਹਨੂੰ ਮਾਤ ਪਾ ਕੇ 80 ਲੱਖ ਵਰਕਰ ਕਰਨ ਲੱਗ ਗਏ, 80 ਲੱਖ 90 ਲੱਖ। ਸੋ ਇਸ ਤਰ੍ਹਾਂ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੇ ਲੱਗਿਆ। ਤੁਹਾਡੇ ਨਾਲ ਜਿਹੜੀ ਮੇਰੀ ਲਾਸਟ ਇੰਟਰਵਿਊ ਹੋਈ ਸੀ, ਉਹ 'ਚ ਮੈਂ ਦਾਅਵਾ ਕੀਤਾ ਸੀ ਵੀ ਇਹ ਸਾਰੇ ਦਿੱਲੀ ਦੇ ਦੱਲੇ ਆਮ ਆਦਮੀ ਦੇ ਫ੍ਰੀ ਹੋ ਕੇ ਹੁਣ ਆ ਪੰਜਾਬ ਨੂੰ ਲੁੱਟਣ ਆਉਣਗੇ। ਆ ਗਏ ਕਿ ਨਹੀਂ? ਕੇਜਰੀਵਾਲ ਸਾਰਾ ਹੋਲਡ ਕਰ ਰਿਹਾ ਕਿ ਨਹੀਂ? ਸੁਪਰ ਸੀਐਮ ਬਣ ਕੇ ਵਿਚਰੂਗਾ ਲੋਕਾਂ 'ਚ ਤੇ ਪੰਜਾਬ ਪੁਲਿਸ ਉਹਦੀ ਪ੍ਰੋਟੈਕਸ਼ਨ ਕਰੂ। ਸਾਡੀ ਪ੍ਰੋਟੈਕਸ਼ਨ ਨਹੀਂ ਕਰਨੀ, 80-90 ਬੰਦੇ ਉਹਦੀ ਪ੍ਰੋਟੈਕਸ਼ਨ 'ਚ ਦੇਣਗੇ, ਹੁਣ ਉਹਦੀ ਫੁੱਲ ਜਿਹੜੀ ਸੁਰੱਖਿਆ ਕਰਨਗੇ। ਸੋ ਇਹ ਸਿਸਟਮ ਦੀ ਸੁਰੱਖਿਆ ਕਰ ਰਹੀ ਹੈ ਅੱਜ ਪੰਜਾਬ ਪੁਲਿਸ। ਮੈਂ ਕਹਿੰਦਾ ਵੀ ਪੰਜਾਬ ਪੁਲਿਸ ਗੁਰੂਆਂ ਪੀਰਾਂ ਦੀ ਧਰਤੀ ਦੀ ਪੁਲਿਸ ਆ, ਸਾਡੇ ਵਿੱਚੋਂ ਹੀ ਆ ਯਾਰ। ਪਗੜੀ ਧਾਰਕ ਬੰਦਿਆਂ ਨੇ ਇੱਕ ਬੰਦੇ ਨੂੰ ਕੁੱਟਤਾ, ਕਿਉਂ ਕੁੱਟਤਾ ਭਾਈ? ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਘਟਨਾ ਕਰਨ ਵਾਲੀ, ਪਰ ਉਹਨਾਂ ਨੇ ਆਪਣਾ ਬਦਲਾ ਲੈ ਲੈਣਾ। ਤੁਸੀਂ ਇੰਡੀਅਨ ਸਟੇਟ ਨੂੰ ਹੱਥ ਪਾਇਆ, ਹੁਣ ਇੰਡੀਅਨ ਸਟੇਟ ਤੁਹਾਨੂੰ ਦੱਸੂਗੀ ਵੀ ਸਾਡੀ ਪਾਵਰ ਕੀ ਆ। ਅਸੀਂ ਗੁਲਾਮ ਲੋਕ ਆ, ਠੀਕ ਆ, ਪੰਜਾਬ ਸਰਕਾਰ ਦੇ ਗੁਲਾਮ ਆ, ਪੰਜਾਬ ਪੁਲਿਸ ਦੇ ਗੁਲਾਮ, ਪਰ ਪੰਜਾਬ ਪੁਲਿਸ ਇੰਡੀਅਨ ਸਟੇਟ ਦੀ ਗੁਲਾਮ। ਹੁਣ ਉਹਨਾਂ ਨੂੰ ਹੱਥ ਪਾਇਆ ਤੇ ਉਹ ਦੱਸਣਗੇ ਇਹਨਾਂ ਦੀ ਜਿਹੜੀ ਹੈਸੀਅਤ ਆ ਨਾ, ਉਹ ਦੱਸਣਗੇ ਵੀ ਤੁਹਾਡੀ ਹੈਸੀਅਤ ਕੀ ਹੈ। ਬਹੁਤ ਜਲਦੀ ਕਾਰਵਾਈ ਹੋਈ ਹੈ, ਇਹ ਨਾ ਕਹੋ ਤੇ ਜਲਦੀ ਕਾਰਵਾਈ ਨਹੀਂ ਹੋਈ। ਇਹਨਾਂ ਨੇ ਤਾਂ ਆਪਦੇ ਫੰਗ ਬਚਾਉਣ ਲਈ ਬਹੁਤ ਜਲਦੀ ਉਹਨਾਂ ਨੂੰ ਸਸਪੈਂਡ ਕਰਤਾ, 4-5 ਜਿਹੜੇ ਜਾਣੇ ਸੀ। ਹੋਰ ਵੱਡੀ ਕਾਰਵਾਈ ਜੇ ਮਿਲਟਰੀ ਨੇ ਮੰਗੀ ਨਾ, ਉਹ ਬੈਠੇ ਹੀ ਕਾਰਵਾਈ ਕਰਾ ਦੇਣਗੇ। ਤੁਸੀਂ ਦੇਖਿਓ ਅੱਗੇ ਅੱਗੇ ਹੋਤਾ ਹੈ ਕਿਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।